ਮਤਲਬ ਉਦੋਂ ਪੂਰੀ ਚੜ੍ਹਾਈ 'ਚ ਬਣਾਇਆ ਸੀ ਉਹਨਾਂ ਨੇ ਕਮਰਾ, ਜਿਵੇਂ ਅੱਜ ਕੱਲ੍ਹ ਗਾਇਕ ਕੋਠੀ ਪਾਉਂਦੇ ਆ ਹਨਾ।
ਹਾਂਜੀ ਵੀਰੇ, ਹਾਂਜੀ। ਹਾਂਜੀ ਵੀਰੇ, ਉਹਨਾਂ ਟਾਈਮਾਂ 'ਚ ਲੋਕਾਂ ਦੇ ਕੱਚੇ ਮਕਾਨ ਸੀ, ਜਿੰਨਾ ਟਾਈਮਾਂ 'ਚ ਮਤਲਬ ਇਹ ਕਮਰਾ ਪਿਆ ਹੋਇਆ।
ਹਾਂ, ਇਹ ਕਮਰਾ ਪਾਇਆ।
ਹਾਂਜੀ।
ਦੇਖੋ ਕਿੰਨੀ ਰੀਝ ਨਾਲ ਬਾਹਰ ਉਹਦੇ ਲਿਖਿਆ ਹੋਇਆ ਗਾਇਕ ਨਛੱਤਰ ਛੱਤਾ।
ਹਾਂ ਹਾਂਜੀ ਵੀਰੇ, ਹਾਂਜੀ ਹਾਂਜੀ।
ਖੁਦ ਉਹਨਾਂ ਨੇ ਆਪਣੀ ਰੀਝ ਨਾਲ ਤਿਆਰ ਕਰਾ ਕੇ, ਮਤਲਬ ਵੀ ਮੇਰੇ ਕੋਲੇ ਲੋਕ ਆਉਂਦੇ ਆ, ਗਾਇਕ ਆਉਂਦੇ ਆ।
ਵੀਰੇ ਉਹਨਾਂ ਟਾਈਮਾਂ 'ਚ ਮਤਲਬ ਸਾਰੇ ਹੀ ਕਵਰ ਸੀ ਇਹ, ਚਾਰ ਪੰਜ ਮਤਲਬ ਸੀਗੇ ਕਮਰੇ।
ਅੱਛਾ,
ਇੱਥੇ ਦਾ ਇੱਥੇ ਵੀ ਕਮਰਾ ਸੀ, ਉਰੇ ਰਸੋਈ ਸੀ, ਇੱਕ ਕਮਰਾ ਨਾਲ ਸੀ। ਫਿਰ ਉਹ ਮਤਲਬ ਡਿੱਗਣ ਦੇ ਕਾਰਨ ਅਸੀਂ ਉਹਨਾਂ ਨੂੰ ਚੇਂਜ ਕਰਤਾ, ਆਹ ਨਹੀਂ ਚੇਂਜ ਕਰੀ ਅਸੀਂ।
ਹਾਂ, ਅੱਛਾ, ਇਹ ਤਾਂ ਉਹਨਾਂ ਦੀ ਨਿਸ਼ਾਨੀ ਹੈ ਜਿਹੜੀ ਤੁਸੀਂ ਐਵੇਂ ਸਾਂਭੀ ਹੋਈ ਆ।
ਹਾਂਜੀ। ਹਾਂਜੀ ਵੀਰੇ, ਨਿਸ਼ਾਨੀ ਕਰਕੇ ਨਹੀਂ ਬਦਲੀ। ਹਾਂਜੀ।
ਤੁਸੀਂ ਛੋਟੇ ਛੋਟੇ ਸੀ ਭੈਣੇ ਜਦੋਂ ਛੱਤਾ ਸਾਹਿਬ ਚੜ੍ਹਾਈ ਕਰਦੇ ਨੇ?
ਬਹੁਤ ਛੋਟੀ ਸੀ ਵੀਰੇ ਮੈਂ।
ਅੱਛਾ, ਬਹੁਤ ਗੱਲਾਂ ਸੁਣਨ ਨੂੰ ਮਿਲੀਆਂ ਹੋਣਗੀਆਂ ਉਹਨਾਂ ਦੀ ਜ਼ਿੰਦਗੀ ਬਾਰੇ ਵੀ, ਆਏ ਆਏ ਲੋਕ ਆਉਂਦੇ ਸੀ, ਚੜ੍ਹਾਈ ਸੀ, ਚਰਚਾ ਸੀ ਹਨਾ।
ਵੀਰੇ ਉਹਨਾਂ ਟਾਈਮਾਂ 'ਚ ਮੈਨੂੰ ਇੰਨਾ ਕੁ ਤਾਂ ਮਤਲਬ ਯਾਦ ਆ ਕਿ ਜਦੋਂ ਮਤਲਬ ਸਾਡੇ ਫਾਦਰ ਸਾਹਿਬ ਜਾਂਦੇ ਸੀ ਨਾ, ਆਹ ਕਮਰੇ ਦੇ ਵਿੱਚ ਤਾਂ ਮਤਲਬ ਬਹੁਤ ਮਤਲਬ ਬੈਠੇ ਹੁੰਦੇ ਸੀ ਲੋਕ ਆ ਕੇ, ਕਿਉਂ ਉਹਨਾਂ ਟਾਈਮਾਂ ਦੇ ਵਿੱਚ ਟੀਵੀ ਕਿਸੇ ਦੇ ਵੀ ਨਹੀਂ ਸੀ ਹੁੰਦਾ ਉਦੋਂ, ਅੰਟੀਨੇ ਵੀ ਮਤਲਬ ਦੂਜੇ ਹੀ ਹੁੰਦੇ ਸੀ।
ਹਾਂ,
ਇੱਥੇ ਬੈਠਕ ਭਰੀ ਹੁੰਦੀ ਸੀ ਸਾਡੀ।
ਅੱਛਾ,
ਹਾਂਜੀ, ਸਾਰੇ ਆਂਢ ਗੁਆਂਢ ਤੋਂ ਲੋਕ ਇੱਥੇ ਆ ਕੇ ਬਹਿ ਜਾਂਦੇ ਸੀ।
ਕੋਈ ਨਾ ਕੋਈ ਆਇਆ ਹੀ ਰਹਿੰਦਾ ਸੀਗਾ।
ਹਾਂਜੀ ਹਾਂਜੀ। ਬਾਹਰੋਂ ਤਾਂ ਮਤਲਬ ਆਉਣੇ ਸੀ ਮਿਲਣ ਆ ਕੇ, ਪਿੰਡ ਦੇ ਵੀ ਕਾਫੀ ਸਾਰੇ ਲੋਕ ਇੱਥੇ ਆ ਕੇ ਸ਼ਾਮ ਨੂੰ ਬਹਿ ਜਾਂਦੇ ਹੁੰਦੇ, ਸਵੇਰੇ ਵੀ ਸ਼ਾਮ ਨੂੰ ਵੀ।
ਹਾਂ, ਤੁਸੀਂ ਜੀ ਕਿਤੇ ਗਏ ਹੋ ਨਾਲ ਉਹਨਾਂ ਦੇ ਅਖਾੜੇ ਤੇ? ਤੁਹਾਨੂੰ ਤੁਹਾਨੂੰ ਮੌਕਾ ਮਿਲਿਆ?
ਨਹੀਂ ਨਹੀਂ।
ਹਾਂ, ਜਦੋਂ ਗੁਰਬਖਸ਼ ਸਿੰਘ ਅਲਬੇਲਾ ਕੋਲੇ ਚਲੇ ਗਏ ਫਿਰ ਤਾਂ ਮੇਰੇ ਖਿਆਲ ਬਹੁਤ ਅਖਾੜੇ ਲੱਗਣ ਲੱਗ ਗਏ ਸੀ ਉਹਨਾਂ ਦੇ,
ਹਾਂ ਜੀ, ਫਿਰ ਤਾਂ ਬਹੁਤ ਲੱਗ ਗਈ,
ਬਹੁਤ ਚਰਚਾ ਹੋ ਗਈ ਸੀ।
ਬਹੁਤ ਚਰਚਾ ਸੀ।
ਹਾਂ ਭੈਣੇ, ਜਿਵੇਂ ਅੰਕਲ ਜੀ ਵੀ ਗਾ ਲੈਂਦੇ ਆ ਹਨਾ, ਸਾਡੇ ਚਾਚੇ ਤਾਏ ਸਾਰੇ, ਸਾਡੇ ਪਰਿਵਾਰ 'ਚ ਹੀ ਸਾਰਿਆਂ 'ਚ ਹੀ ਆ ਇਹ ਕਲਾ।
ਵੀਰੇ ਸਾਰਿਆਂ 'ਚ ਹੀ ਕਲਾ ਜੀ, ਸਾਰੇ ਸਾਡੇ ਬੱਚੇ ਬੱਚਾ ਹੀ ਗਾਉਂਦਾ ਜੀ, ਸਾਰੇ ਹੀ ਗਾਉਂਦੇ।
ਮੈਂ ਇਹਨਾਂ ਨੂੰ ਪੁੱਛਿਆ ਸੀ ਉੱਥੇ ਕਮਰੇ 'ਚ ਖੜੇ ਨੇ ਵੀ ਤੁਸੀਂ ਸਿੱਖੀ ਹੋ, ਕਹਿੰਦੇ ਨਾ, ਨਛੱਤਰ ਛੱਤਾ ਜੀ ਵੀ ਨਹੀਂ ਸਿੱਖੇ ਸੀ ਅਸੀਂ।
ਸਿੱਖਿਆ ਤਾਂ ਵੀਰੇ ਕੋਈ ਵੀ ਨਹੀਂ, ਅਸੀਂ ਉਹਨਾਂ ਦੇ ਮਰਨ ਤੋਂ ਬਾਅਦ ਮੈਂ ਵੀ ਨਹੀਂ ਸਿੱਖੀ ਕਿਤੇ, ਬਸ ਮਾਲਕ ਦਾ ਗੋਡ ਗਿਫਟ ਹੀ ਸਮਝੋ ਜੀ।
ਅੱਛਾ, ਹੂੰ,
ਉਹਨਾਂ ਨੂੰ ਵੀ ਗੋਡ ਗਿਫਟ ਸੀ, ਪਰਮਾਤਮਾ ਦਾ ਦੇਣ ਸੀ।
ਬਿਲਕੁਲ। ਤੁਹਾਡੇ ਮਾਤਾ ਵੀ ਉਹ ਪਿੱਛੇ ਜੇ ਚੜ੍ਹਾਈ ਕਰ ਗਏ ਮੇਰਾ ਖਿਆਲ,
ਹਾਂਜੀ ਵੀਰੇ, ਉਹਨਾਂ ਨੂੰ ਹੋ ਗਏ ਤਿੰਨ ਸਾਲ ਜੀ।
ਤਿੰਨ ਸਾਲ ਹੋ ਗਏ।
ਹਾਂਜੀ।
ਭਰਾ ਵੀ ਤੁਹਾਡੇ ਚੜ੍ਹਾਈ ਕਰ ਜਾਂਦੇ ਆ।
ਹਾਂਜੀ ਵੀਰੇ, ਹਾਂਜੀ।
ਬਾਪ ਨੂੰ ਜਦੋਂ ਹੁਣ ਮੇਲਿਆਂ ਤੇ ਜਾਂਦੇ ਹੋ ਜਾਂ ਕਿਤੇ ਕਿਸੇ ਖਾੜੇ ਤੇ ਹੁੰਦੇ ਹੋ, ਲੋਕਾਂ ਦਾ ਪਿਆਰ ਮਿਲਦਾ ਦੇਖ ਕੇ ਬਹੁਤ ਯਾਦ ਕਰਦੇ ਹੋਵੋਗੇ।
ਵੀਰੇ ਬਹੁਤ ਜ਼ਿਆਦਾ, ਕਿਉਂਕਿ ਮਾਂ-ਬਾਪ ਦੀ ਕਮੀ ਤਾਂ ਹਮੇਸ਼ਾ ਰਹਿੰਦੀ ਹੈ, ਕਿਉਂਕਿ ਜਿੱਥੇ ਮਰਜ਼ੀ ਜਾਈਏ, ਕਿਉਂਕਿ ਲੈਵਲ ਬਹੁਤ ਵੱਡਾ ਸਾਡੇ ਫਾਦਰ ਸਾਹਿਬ ਦਾ ਨਾਮ ਹੀ ਬਹੁਤ ਆ ਸਾਡੇ ਲਈ।
ਹੂੰ
ਸਾਨੂੰ ਇਹ ਇਸ ਗੱਲ ਦੀ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਜਦੋਂ ਮੈਂ ਕਿਤੇ ਪ੍ਰੋਗਰਾਮ 'ਤੇ ਜਾਂਦੀ ਹਾਂ ਕਿ ਸਰੋਤੇ ਉਹਨਾਂ ਨੂੰ ਪਸੰਦ ਕਰਦੇ ਅੱਜ ਵੀ, ਉਹਨਾਂ ਦੇ ਮਤਲਬ Song ਮੈਥੋਂ ਸੁਣਦੇ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਇਸ ਗੱਲ ਦੀ ਕਿ ਮੈਂ ਉਦੋਂ ਇਹ ਮਹਿਸੂਸ ਕਰਦੀ ਮੇਰੇ ਫਾਦਰ ਸਾਹਿਬ ਅੱਜ ਵੀ ਜਿਉਂਦੇ ਆ ਦੁਨੀਆ 'ਚ।
ਹੂੰ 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 ਬਹੁਤ ਕਹਿੰਦੇ ਆ ਲੋਕ ਬਈ ਸੁਣਾਓ ਉਹਨਾਂ ਦਾ ਗਾਣਾ।
ਹਾਂਜੀ ਵੀਰੇ, ਹਾਂਜੀ। ਮੈਂ ਜਿੱਥੇ ਵੀ ਮਤਲਬ ਹੁਣ ਤੱਕ ਮਤਲਬ ਪ੍ਰੋਗਰਾਮ ਕੀਤੇ ਆ, ਜ਼ਿਆਦਾਤਰ ਮੇਰੇ ਗਾਣੇ ਘੱਟ, ਕਿਉਂਕਿ ਸਾਡੇ ਫਾਦਰ ਸਾਹਿਬ ਨੂੰ ਲੋਕ ਜ਼ਿਆਦਾ ਪਸੰਦ ਕਰਦੇ, ਉਹਨਾਂ ਦਾ ਰੁੱਤ ਪਿਆਰ ਦੀ ਗਾਣਾ, ਹੋਰ ਕਾਫੀ ਸਾਰੇ Song ਸਰੋਤੇ ਵਧੀਆ ਪਿਆਰ ਦਿੰਦੇ, ਵਧੀਆ ਪਿਆਰ ਹੈ ਸਰੋਤਿਆਂ ਵੱਲੋਂ।
ਹੂੰ ਭੈਣੇ, ਕਦੇ ਕਿਸੇ ਨੇ ਕਿਹਾ ਨਹੀਂ ਵੀ ਤੁਹਾਡਾ ਅਸੀਂ ਬਾਹਰ ਲਿਜਾਂਦੇ ਹਾਂ ਤੁਹਾਨੂੰ ਜਾਂ ਕਿਸੇ ਸ਼ੋਅ ਤੇ ਲੈ ਕੇ ਜਾਂਦੇ ਹਾਂ, ਦੁਨੀਆ ਇੰਨਾ ਪਿਆਰ ਕਰਦੀ ਆ ਉਹਨਾਂ ਨੂੰ ਵੀ ਨਛੱਤਰ ਛੱਤੇ ਦੀ ਧੀ ਆ ਹਰਮਨ ਛੱਤਾ, ਕਿਉਂਕਿ ਚਾਹੁਣ ਵਾਲਿਆਂ ਦੀ ਤਾਂ ਲਈ ਗੱਲ ਹੀ ਕੁਛ ਨਹੀਂ ਇਹ ਜਿਹੜੇ ਲੋਕ ਉਹਨਾਂ ਨੂੰ।